ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ A I ਦੇ ਨਾਲ ਫੋਟੋਆਂ ਦੀ ਵੀਡੀਓ ਕਿੱਦਾਂ ਬਣਾ ਸਕਦੇ ਹਾਂ। ਜਿੱਦਾਂ ਬਹੁਤ ਸਾਰੇ ਸੈਲੀਬ੍ਰਿਟੀ ਨੇ, ਜਿਵੇਂ ਬਾਈ ਸਿੱਧੂ ਮੂਸੇਵਾਲਾ ਇਸ ਦੁਨੀਆ ਤੇ ਨਹੀਂ ਰਿਹਾ। ਬਾਈ ਸਿੱਧੂ ਮੂਸੇਵਾਲੇ ਨਾਲ ਕਈਆਂ ਨੇ ਫੋਟੋਆਂ ਖਿਚਾਈਆਂ ਵੀ ਹੋਈਆਂ ਨੇ ਤੇ ਕਈਆਂ ਲੋਕਾਂ ਦਾ ਸਬੱਬ ਨਹੀਂ ਬਣਿਆ ਫੋਟੋ ਖਿਚਾਉਣ ਦਾ। ਸੋ ਉਹਦੇ ਨਾਲ ਆਪਾਂ A I ਦੇ ਤਰੀਕੇ ਦੇ ਨਾਲ ਬਾਈ ਸਿੱਧੂ ਦੇ ਨਾਲ ਫੋਟੋ ਨੂੰ ਅਟੈਚ ਕਰਕੇ ਉਹਦੀ ਵੀਡੀਓ 'ਚ ਕਨਵਰਟ ਕਰ ਸਕਦੇ ਹਾਂ। ਉਹ ਬਿਲਕੁਲ ਤੁਹਾਨੂੰ ਰੀਅਲ ਲੱਗੇਗਾ। ਜਿੱਦਾਂ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ, ਕੁੜੀਆਂ ਦੇ ਵਿੱਚ ਜਿਹੜੀ ਬਹੁਤ ਟ੍ਰੈਂਡਿੰਗ ਦੇ ਵਿੱਚ ਵੀਡੀਓ ਚੱਲਦੀ ਆ, ਤੁਸੀਂ ਆਪਣੀ ਸਕਰੀਨ ਤੇ ਦੇਖੋ। ਸੋ ਆਹ ਜਿਹੜੀ ਵੀਡੀਓ ਆ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲਦੀ ਆ।
ਜਿਹਦੀ ਜਵਾਰ ਮੈਨੂੰ ਆਪ ਲੈਣ ਆ ਗਿਆ, ਆਪ ਲੈਣ ਆ ਗਿਆ ਦੋ।
ਇਹਦੇ ਵਿੱਚ ਕੀ ਕਰਦਾ ਬੰਦਾ, ਆਪਣਾ ਹੀ ਪ੍ਰਿੰਟ ਤਿਆਰ ਕਰ ਰਿਹਾ ਆ। ਜਿਹੜੀ ਨੈਕਸਟ ਵੀਡੀਓ ਆ ਦੇਖੋ, ਜਿਹੜੀ ਆਪਾਂ ਰੈਡੀ ਕਰਨੀ ਆ, ਇਹ ਬਾਈ ਸਿੱਧੂ ਮੂਸੇਵਾਲੇ ਦੀ। ਸਿੱਧੂ ਮੂਸੇਵਾਲਾ ਬਾਈ ਆਪਣਾ ਹੀ ਜਿਹੜਾ ਡੰਮੀ ਇੱਕ ਰੈਡੀ ਕਰ ਰਿਹਾ। ਅੱਜ ਤੁਹਾਨੂੰ ਆਪਾਂ ਦੱਸਾਂਗੇ ਕਿ ਇਹ ਵੀਡੀਓ ਕਿੱਦਾਂ ਬਣਦੀਆਂ ਨੇ। ਆਪਾਂ ਅਕਸਰ ਦੇਖਦੇ ਹਾਂ ਇੰਸਟਾਗ੍ਰਾਮ ਤੇ, ਇੰਸਟਾਗ੍ਰਾਮ ਦੇ ਜਿੰਨੇ ਵੀ ਇਨਫਲੂਐਂਸਰ ਨੇ ਉਹ ਦਾਅਵਾ ਕਰਦੇ ਆ ਕਿ ਇਹ ਪ੍ਰੋਮਪਟ ਦੇ ਨਾਲ ਇਹ ਵੀਡੀਓ ਬਣ ਜੂਗੀ, ਬਟ ਉਹ ਚੀਜ਼ ਨਹੀਂ ਹੁੰਦੀ। ਆਪਾਂ ਬਿਲਕੁਲ ਰਿਐਲਿਟੀ ਦੇ ਵਿੱਚ ਦੱਸਾਂਗੇ ਜੋ ਐਕਚੁਅਲ ਦੇ ਵਿੱਚ ਜਿੱਥੋਂ ਫ੍ਰੀ 'ਚ ਬਣਦੀ ਆ। ਬਹੁਤ ਘੱਟ ਸਾਈਟਾਂ ਨੇ ਜਿੱਥੋਂ ਇਹ ਵੀਡੀਓ ਫ੍ਰੀ ਦੇ ਵਿੱਚ ਬਣਦੀ ਆ। ਆਪਾਂ ਫ੍ਰੀ ਵੈਬਸਾਈਟ ਦੱਸਾਂਗੇ, ਤੁਸੀਂ ਜਿਹਦੇ ਤੋਂ ਲਿਮਟਿਡ ਪੰਜ ਦਸ ਵਾਰੀ ਇੱਕ ਦਿਨ ਦੇ ਵਿੱਚ ਜਿਹੜੀ ਇਹ ਵੀਡੀਓ ਰੈਡੀ ਕਰ ਸਕਦੇ ਹੋ। ਚੱਲਦੇ ਆਪਾਂ ਆਪਣੀ ਸਕਰੀਨ ਤੇ। ਸਭ ਤੋਂ ਪਹਿਲਾਂ ਆਪਾਂ ਗੂਗਲ ਤੇ ਜਾਣਾ ਵਾ। ਗੂਗਲ ਤੇ ਜਾ ਕੇ ਆਪਾਂ ਇੱਕ ਵੈਬਸਾਈਟ ਸਰਚ ਕਰਨੀ ਆ ਜਿਹਦਾ ਨਾਂ ਹੈਗਾ ਰਾਜਨ ਐਡਿਟਸ। ਰਾਜਨ ਐਡਿਟਸ ਕਰਕੇ ਨਾਮ ਆ ਇਹਦਾ। ਫਸਟ ਤੇ ਹੀ ਜਿਹੜਾ ਵੈਬਸਾਈਟ ਦਾ ਲਿੰਕ ਆਉਂਦਾ, ਇਹ 'ਤੇ ਤੁਸੀਂ ਕਲਿੱਕ ਕਰਨਾ ਵਾ। ਫਸਟ ਤੇ ਹੀ ਜਿਹੜੀ ਵੈਬਸਾਈਟ ਜਿਹੜੀ ਖੁੱਲੂਗੀ ਤੇ ਉਹ ਤੋਂ ਬਾਅਦ ਥ੍ਰੀ ਡਾਟ ਨੇ ਜਿਹੜੇ, ਥ੍ਰੀ ਡਾਟ ਤੇ ਕਲਿੱਕ ਕਰਨਾ ਤੁਸੀਂ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਤੁਹਾਨੂੰ ਇਗਨੋਰ ਕਰਨਾ ਪੈਣਾ ਕਿਉਂਕਿ ਫ੍ਰੀ ਵੈਬਸਾਈਟ ਆ, ਐਡਸ ਬਹੁਤ ਲੱਗੀਆਂ ਹੋਈਆਂ ਨੇ ਤੇ ਐਡਸ ਨੂੰ ਥੋੜ੍ਹਾ ਜਿਹਾ ਇਗਨੋਰ ਕਰਨਾ ਪੈਣਾ ਵਾ। ਇਹ 'ਤੇ ਜਿੰਨੇ ਵੀ A I ਵੈਬਸਾਈਟਾਂ ਨੇ ਸਾਰੀਆਂ ਦੇ ਪ੍ਰੋਮਪਟ ਇਹ 'ਤੇ ਫ੍ਰੀ ਮਿਲ ਜਾਂਦੇ ਨੇ, ਖਾਸ ਕਰਕੇ ਜਿਹੜੀ Gemini ਉਹਦੇ ਪ੍ਰੋਮਪਟ ਇਹ 'ਤੇ ਫ੍ਰੀ ਮਿਲ ਜਾਂਦੇ ਨੇ। ਸੋ ਆਪਾਂ ਉਹ ਪ੍ਰੋਮਪਟ ਲੱਭਣਾ। ਇਹ 'ਤੇ ਤੁਸੀਂ ਹੋਰ ਵੀ ਪ੍ਰੋਮਪਟ ਦੇਖ ਸਕਦੇ ਹੋ, ਜਿੱਦਾਂ ਹੁਣ ਅੱਗੇ ਦੀਵਾਲੀ ਆਉਣੀ ਆ, ਦੀਵਾਲੀ ਦੇ ਬੜੇ ਪੋਪੂਲਰ ਜਿਹੜੇ ਪ੍ਰੋਮਪਟ ਤਿਆਰ ਹੋਣੇ ਆ ਜਿਹਦੇ ਵਿੱਚ ਲੋਕ ਦੀਵੇ ਲਗਾ ਰਹੇ ਆ, ਪਟਾਕੇ ਚੱਲਦੇ ਨੇ। ਸੋ ਇੱਦਾਂ ਦੇ ਆਪਾਂ ਚੱਲਦੇ ਹਾਂ ਵੀਡੀਓ 'ਤੇ। ਆਪਾਂ ਸਰਚ ਬਾਰ 'ਚ ਜਾਣਾ ਉੱਪਰ ਉੱਤੇ, ਸਰਚ ਬਾਰ ਦੇ ਵਿੱਚ ਜਾ ਕੇ ਆਪਾਂ ਲਿਖ ਦੇਣਾ ਉੱਥੇ Google Gemini three D printing editing ਦੋ ਹਜ਼ਾਰ ਪੱਚੀ, ਜਿਹੜਾ ਆਪਾਂ ਨੂੰ ਇਹ ਸਰਚ ਕਰਕੇ ਅੱਗੇ ਪ੍ਰੋਮਪਟ ਮਿਲੂਗਾ। A I photo 'ਤੇ ਜਾ ਕੇ ਆਪਾਂ ਉਹਨੂੰ ਕਲਿੱਕ ਕਰ ਦੇਣਾ। ਉਹ ਤੋਂ ਬਾਅਦ ਆਪਾਂ ਥੱਲੇ ਸਕਰੋਲ ਕਰਨਾ, ਆਪਾਂ ਇਹਦਾ ਪ੍ਰੋਮਪਟ ਲੱਭਣਾ। ਇੱਥੇ ਕੰਟੀਨਿਊ ਕੰਟੀਨਿਊ ਲਿਖਿਆ ਹੋਇਆ ਜਿੱਥੇ, ਆਪਾਂ ਕੰਟੀਨਿਊ 'ਤੇ ਕਲਿੱਕ ਕਰ ਦੇਣਾ। ਜਿੱਥੇ ਗ੍ਰੀਨ ਅੱਖਰਾਂ ਦੇ ਵਿੱਚ A I photo editing, ਉਹਨੂੰ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਆਪਾਂ ਥੱਲੇ ਚੱਲ ਜਾਣਾ।
ਥੱਲੇ ਜਾਣ ਤੋਂ ਬਾਅਦ ਕੰਟੀਨਿਊ ਰੀਡਾਇਰੈਕਟਿੰਗ, ਜਿੱਥੇ ਇਹਨੇ ਆਪਾਂ ਨੂੰ ਰੀਡਾਇਰੈਕਟ ਕਰ ਦੇਣਾ, ਕੰਟੀਨਿਊ ਰੀਡਾਇਰੈਕਟਿੰਗ ਤੇ ਆਪਾਂ ਕਾਪੀ ਕਰ ਦੇਣਾ। ਆਪਾਂ ਫੇਰ ਥੱਲੇ ਸਕਰੋਲ ਕਰਨਾ, ਆਪਾਂ ਪ੍ਰੋਮਪਟ ਲੱਭਣਾ, ਜਿਹੜੀ ਕੁੜੀ ਆ ਉਹ ਆਪਣੀ ਡੰਮੀ ਨੂੰ ਤਿਆਰ ਕਰਦੀ ਆ, ਆਪਾਂ ਉਹ ਵਾਲਾ ਪ੍ਰੋਮਪਟ ਲੱਭਣਾ। ਪ੍ਰੋਮਪਟ ਆ ਗਿਆ। ਸੋ ਉਹ ਤੋਂ ਬਾਅਦ ਥੱਲੇ ਕੰਟੀਨਿਊ ਰੀਡਾਇਰੈਕਟਿੰਗ ਤੇ ਕਰ ਦੇਣਾ। ਆਪਾਂ ਫੇਰ ਥੱਲੇ ਸਕਰੋਲ ਕਰਨਾ, ਉੱਥੇ ਆਪਾਂ ਜਿਹੜਾ ਕਾਪੀ ਕੀਤਾ ਪ੍ਰੋਮਪਟ ਆ ਉਹਨੂੰ ਪੇਸਟ ਕਰ ਦੇਣਾ। ਪੇਸਟ ਕਰਕੇ ਤੇ ਆਪਾਂ ਫੋਟੋ ਅਪਲੋਡ ਕਰਨੀ ਆ ਤੇ ਗੈਲਰੀ ਦੇ ਵਿੱਚ ਜਾ ਕੇ ਆ ਬਾਈ ਸਿੱਧੂ ਮੂਸੇਵਾਲੇ ਦੀ ਆਪਾਂ ਫੋਟੋ ਅਪਲੋਡ ਕਰਤੀ। ਤੇ ਉਹ ਤੋਂ ਬਾਅਦ ਆਪਾਂ ਜਿਹੜਾ ਤੀਰ ਬਣਿਆ ਹੋਇਆ, ਤੀਰ ਤੇ ਕਲਿੱਕ ਕਰਕੇ ਇਹਨੂੰ ਆਪਾਂ ਫੋਟੋ ਰੈਡੀ ਕਰ ਲੈਣੀ ਆ। ਤੇ ਇਹਦੇ ਲਈ ਇਹ ਥੋੜ੍ਹਾ ਚੱਕਰੀ ਜਿਹੀ ਘੁੰਮਦੀ ਆ, ਥੋੜ੍ਹਾ ਸਮਾਂ ਲਊਗਾ ਕਿਉਂਕਿ ਪ੍ਰੋਸੈਸਿੰਗ ਲੈਂਦੀ ਆ। ਇਹ ਸਾਈਟ ਆ ਜਿਹੜੀ ਬਹੁਤ ਜ਼ਿਆਦਾ ਬਿਜ਼ੀ ਚੱਲਦੀ ਆ ਕਿਉਂਕਿ ਫ੍ਰੀ ਸਾਈਟ ਆ ਤੇ ਬੜੀ ਛੇਤੀ ਜਿਹੜੀ ਸੌਖੇ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਗਈ ਫੋਟੋ। ਸੋ ਇਹ ਫੋਟੋ ਨੂੰ ਆਪਾਂ ਸੇਵ ਕਰ ਲੈਣਾ। ਉੱਪਰੋਂ ਉੱਪਰ ਤੀਰ ਲੱਗਿਆ ਹੋਇਆ ਨਾ, ਸੇਵ ਦਾ ਨਿਸ਼ਾਨ ਹੈ, ਇੱਥੋਂ ਸੇਵ ਕਰ ਲੈਣਾ ਇਹ ਫੋਟੋ ਨੂੰ। ਸੇਵ ਕਰਕੇ ਆਪਾਂ ਇੱਥੋਂ ਹੀ ਬੈਕ ਆ ਜਾਣਾ। ਬੈਕ ਆ ਕੇ ਕ੍ਰੀਏਟ your video ਲਿਖਿਆ ਹੋਇਆ ਜਿੱਥੇ, ਉਹ 'ਤੇ ਕਲਿੱਕ ਕਰ ਲੈਣਾ। ਇੱਥੋਂ ਆਪਾਂ ਆਪਣੇ ਪ੍ਰੋਮਪਟ ਨੂੰ ਕਾਪੀ ਕਰ ਲੈਣਾ। ਕਾਪੀ ਕਰਨ ਤੋਂ ਬਾਅਦ ਜਿਹੜਾ ਆਪਾਂ ਕ੍ਰੀਏਟ your video ਲਿਖਿਆ ਹੋਇਆ ਨਾ, ਕ੍ਰੀਏਟ your video 'ਤੇ ਆਪਾਂ ਇੱਥੇ ਕਲਿੱਕ ਕਰ ਦੇਣਾ। ਇਹ ਆਪਾਂ ਨੂੰ ਇੱਕ ਵੈਬਸਾਈਟ 'ਤੇ ਜਿਹੜਾ ਰੀਡਾਇਰੈਕਟ ਕਰੂਗੀ, ਜਿਹੜੀ A I website ਆ, ਉਹ 'ਤੇ ਆਪਾਂ ਨੂੰ ਭੇਜੂਗਾ। ਇੱਥੋਂ ਇੱਥੋਂ ਆਪਾਂ ਪ੍ਰੋਮਪਟ ਕਾਪੀ ਕਰਕੇ ਤੇ ਕ੍ਰੀਏਟ your video 'ਤੇ ਕਲਿੱਕ ਕੀਤਾ ਤੇ ਅੱਗੇ ਐਡ ਆਊਗੀ, ਐਡ ਨੂੰ ਤੁਸੀਂ ਕਲੋਜ਼ ਕਰ ਦੇਣਾ। ਫਿਰ ਆਪਾਂ ਨੂੰ ਇਹ ਵੈਬਸਾਈਟ 'ਤੇ ਰੀਡਾਇਰੈਕਟ ਕਰ ਦਿਓ। ਇੱਥੇ ਤੁਸੀਂ ਲੌਗਇਨ ਕਰਨਾ ਵਾ। ਲੌਗਇਨ ਤੁਸੀਂ ਨਵੀਂ ਜਿਹੜੀ ਫਰੈਸ਼ I D ਤੋਂ ਕਰਨਾ ਵਾ। ਉਹ ਇਸ ਲਈ ਕਿਉਂਕਿ ਆਪਾਂ ਕਈ ਵਾਰੀ ਇਹ ਐਪ ਜਾਂ ਵੈਬਸਾਈਟ ਯੂਜ਼ ਕੀਤੀ ਹੁੰਦੀ ਆ, ਉਹ 'ਤੇ ਕੁਛ ਪੁਆਇੰਟ ਮਿਲਦੇ ਆ ਜਿਹੜੇ ਆਪਾਂ ਵਰਤੇ ਹੁੰਦੇ ਆ, ਉਹ ਫਿਰ ਫੋਟੋ ਨਹੀਂ ਬਣਦੀ ਕਿਉਂਕਿ ਆਪਾਂ ਨੂੰ ਹੋਰ ਜਿਹੜੇ ਪੁਆਇੰਟ ਪਰਚੇਜ਼ ਕਰਨੇ ਪੈਂਦੇ ਆ। ਸੋ ਉਸ ਤੋਂ ਬਾਅਦ ਕੀ ਕਰਨਾ, ਆਪਾਂ ਪਲੱਸ ਦੇ ਨਿਸ਼ਾਨ 'ਤੇ ਜਾ ਕੇ ਇੱਥੋਂ ਆਪਾਂ ਫੋਟੋ ਐਡ ਕਰ ਲੈਣੀ ਆ। ਫੋਟੋ ਐਡ ਕਰਨ ਤੋਂ ਬਾਅਦ ਤੇ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਪ੍ਰੋਮਪਟ ਆਪਾਂ ਪੇਸਟ ਕਰ ਦੇਣਾ। ਪ੍ਰੋਮਪਟ ਨੂੰ ਪੇਸਟ ਕਰਕੇ ਕ੍ਰੀਏਟ 'ਤੇ ਕਰ ਦੇਣਾ। ਇਹ 'ਤੇ ਵੀਹ ਕੁ ਪੁਆਇੰਟ ਜਿਹੜੇ ਲੱਗਦੇ ਆ ਆਪਣੇ ਇੱਕ ਫੋਟੋ ਰੈਡੀ ਹੋਣ ਨੂੰ। ਆਪਾਂ ਇੱਕ ਦਿਨ ਦੇ ਜਾਣੀ ਤੀਹ ਕੁ ਜਿਹੜੇ ਪੁਆਇੰਟ ਮਿਲਦੇ ਆ। ਤੁਸੀਂ ਆਪਦੀ ਇਹ ਅਲੱਗ-ਅਲੱਗ ਆਈਡੀਆਂ ਤੋਂ ਵੀ ਬਣਾ ਸਕਦੇ ਹੋ ਅਤੇ ਉਹਦੇ ਨਾਲ ਇਹ ਫਾਇਦਾ ਹੋਊਗਾ ਕਿ ਕਈ ਫੋਟੋਆਂ ਬਣ ਜਾਣਗੀਆਂ। ਆਹ ਦੇਖੋ, ਹੁਣ ਜਿੱਦਾਂ ਆਪਣੇ ਕੋਲ ਵੀਡੀਓ ਬੜੇ ਹੀ ਛੇਤੀ ਸੌਖੇ ਢੰਗ ਦੇ ਨਾਲ ਜਿਹੜੀ ਤਿਆਰ ਹੋ ਗਈ। ਤੁਸੀਂ ਵਾਟਰਮਾਰਕ ਵੀ ਹਟਾ ਸਕਦੇ ਹੋ ਵੈਸੇ ਇਹਦਾ, ਅਤੇ ਜੇ ਹਟਾਉਣਾ ਵਾ, ਬਹੁਤ ਹੀ ਸੌਖਾ ਤਰੀਕਾ ਵਾ। ਤੁਸੀਂ ਜਿਵੇਂ ਅੱਜ ਕੱਲ੍ਹ ਟਰੈਂਡ ਦੇ ਵਿੱਚ ਚੱਲਦੀਆਂ ਨੇ ਵੀਡੀਓ, ਤੇ ਆਪਾਂ ਦੇਖਦੇ ਇੰਸਟਾਗ੍ਰਾਮ ਤੇ ਪ੍ਰੋਮਪਟ ਦਿੱਤੇ ਹੁੰਦੇ ਨੇ ਪਰ ਉਹ ਕੰਮ ਨਹੀਂ ਕਰਦੇ। ਜੇ ਇੱਦਾਂ ਹੀ ਤੁਸੀਂ ਜੈਨੂਅਨ ਵੀਡੀਓ ਦੇਖਣੀਆਂ ਨੇ, ਸਾਡੇ ਚੈਨਲ ਨੂੰ ਤੁਸੀਂ ਫੋਲੋ ਕਰ ਲਓ, ਪੇਜ ਨੂੰ ਫੇਸਬੁੱਕ ਤੇ ਤੇ YouTube ਤੇ ਸਬਸਕ੍ਰਾਈਬ ਕਰ ਲਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਤੁਹਾਡੀ ਸਪੋਰਟ ਦੇ ਨਾਲ ਆਪਾਂ ਹੋਰ ਵੀ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਫ੍ਰੀ ਦੇ ਵਿੱਚ A I tool ਜਾਂ ਹੋਰ ਵੀ ਜਿਹੜੇ ਤੁਹਾਡੇ ਕੰਮ ਦੇ ਟੂਲ ਨੇ, ਉਹਨਾਂ ਤੇ ਆਪਾਂ ਵੀਡੀਓ ਬਣਾਇਆ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।